ਲੋ ਜੀ, ਮੈਂ ਤੁਹਾਡਾ ਮਿੱਤਰ JabbarChaudhary, ਤੁਸੀਂ ਵੇਖਦੇ ਪਏ Facts with J C। ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਤੇ ਸ਼ੇਅਰ ਕਰਨ ਦੀ ਤੇ ਲਾਈਕ ਕਰਨ ਦੀ ਤੇ ਕਮੈਂਟ ਕਰਨ ਦੀ ਬੇਨਤੀ ਹੁੰਦੀ ਹੈ ਤੇ ਤੁਸੀਂ ਉਹ ਕੰਮ ਕਰੀ ਜਾਓ, ਅਸੀਂ ਆਪਣਾ ਕੰਮ ਕਰੀ ਜਾਂਦੇ ਹਾਂ ਤੁਹਾਡੇ ਤੱਕ ਅ, ਜਾਣਕਾਰੀਆਂ ਦੇਣ ਵਾਸਤੇ। ਅ, Nikhil Gupta ਨੂੰ ਆਪਣਾ ਸਜ਼ਾ ਹੋਣ ਤੋਂ ਬਾਅਦ ਮਾਹੌਲ ਜਿਹੜਾ ਉਹ ਕਾਫੀ ਜ਼ਿਆਦਾ ਕਹਿ ਲਏ ਕਿ Sikh ਸੰਗਤਾਂ ਨੂੰ ਇੱਕ ਜਿੱਤ ਪ੍ਰਾਪਤ ਹੋਈ ਹੈ ਤੇ ਹਿੰਦੁਸਤਾਨ ਜਿਹੜਾ ਉਹ ਦੁਨੀਆ ਭਰ ਦੇ ਵਿੱਚ ਮਜ਼ੀਦ ਐਕਸਪੋਜ਼ ਹੋਇਆ। ਮਜ਼ੀਦ ਇਸ ਵਾਸਤੇ ਮੈਂ ਕਹਿ ਰਿਹਾ ਕਿ ਐਕਸਪੋਜ਼ ਤੇ ਉਹ ਪਹਿਲੇ ਹੀ ਸੀ, ਸਭ ਨੂੰ ਪਤਾ ਹੈ, ਪਰ ਦੇਸ਼ਾਂ ਦੀਆਂ ਆਪਣੀਆਂ ਆਪਣੀਆਂ ਮਜਬੂਰੀਆਂ ਨੇ। ਕਿਸੇ ਨੂੰ ਟ੍ਰੇਡ ਚਾਹੀਦੀ ਹੈ, ਕਿਸੇ ਨੂੰ ਵਪਾਰ ਚਾਹੀਦਾ, ਕਿਸੇ ਨੂੰ ਕੁਝ ਚਾਹੀਦਾ। ਇਸ ਵਾਸਤੇ ਜਿਹੜਾ ਉਹ ਸਮੁੱਚੇ ਰੂਪ ਦੇ ਵਿੱਚ ਹਿੰਦੁਸਤਾਨ ਨੂੰ ਕਾਲ ਆਊਟ ਨਹੀਂ ਕਰਦੇ। ਪਰ Punjabi ਤੇ Sikh ਜਿਹੜੇ ਨੇ ਉਹ ਆਪਣਾ ਸੰਘਰਸ਼ ਕਰ ਰਹੇ ਨੇ, ਲੜ ਰਹੇ ਨੇ। ਤੇ ਜਿਹੜੀ ਇਹ ਸਜ਼ਾ ਹੋਈ ਏ, ਸਜ਼ਾ ਵੀ ਸਿਰਫ ਆਮ ਕੇਸ ਲੜ ਕੇ ਨਹੀਂ ਹੋਈ, ਬਲਕਿ ਜਿਹੜਾ ਆਪਣਾ Nikhil Gupta ਨੇ ਕਨਫੈਸ਼ਨ ਕੀਤਾ। ਦੇਖੋ, ਟਰਾਇਲ 'ਚ ਜਾ ਕੇ ਹੋਰ ਹੁੰਦਾ, ਟਰਾਇਲ 'ਚ ਜਾ ਕੇ ਗਿਲਟੀ ਹੁੰਦਾ, ਵਕੀਲ ਫੈ ਆਪਣਾ ਪ੍ਰੋਸੀਕਿਊਸ਼ਨ ਕੇਸ ਆਪਣਾ ਜਿੱਤਦੀ, ਲੜਦੀ ਜਾਂ ਜੱਜ ਫੈਸਲਾ ਕਰਦੇ ਤੇ ਉਹਦਾ ਕੋਈ ਇੰਪੈਕਟ ਹੋਰ ਹੋਣਾ ਸੀ। ਪਰ ਇਹ ਕੇਸ ਚੱਲਣ ਤੋਂ ਪਹਿਲੇ ਹੀ, ਟਰਾਇਲ ਹੋਣ ਤੋਂ ਪਹਿਲੇ ਹੀ ਹਿੰਦੁਸਤਾਨ ਦਾ ਜਿਹੜਾ ਭਲਵਾਨ ਸੀ ਉਹ ਚਾਰੋਂ ਖਾਨੇ ਚਿੱਤ ਹੋ ਗਿਆ ਤੇ ਉਹਨੇ ਕਿਹਾ ਜੀ ਕਿ ਹਾਂ, ਮੈਂ ਗੁਨਾਹਗਾਰ ਹਾਂ, ਮੈਂ ਗਲਤ ਹਾਂ। ਹੁਣ ਗੱਲ ਇਹਦੀ ਪਿੱਛੇ ਟ੍ਰੇਲ ਲੈ ਕੇ ਜਾਣੀ, ਉਹ ਸਾਡਾ ਇਮਤਿਹਾਨ ਹੈਗਾ Sikh ਸੰਗਤਾਂ ਦਾ ਕਿ ਉਹ ਇਹਦਾ ਕਨੈਕਸ਼ਨ ਜਿਹੜਾ ਵੈਸੇ ਤੇ ਸਭ ਨੂੰ ਪਤਾ ਹੈ, ਪ੍ਰਚਾਰ ਵੀ ਕਰਦੇ ਆ, ਪਰ ਕਾਨੂੰਨੀ ਫੋਰਮ ਦੇ ਉੱਤੇ ਅਦਾਲਤ ਦੇ ਰਾਹੀਂ ਉਹਨਾਂ ਨੂੰ ਪਿੱਛੇ ਲੈ ਕੇ ਜਾਣਾ। ਗੱਲ ਅਜੀਤ ਡੋਵਾਲ ਜਿਹੜੇ ਅਸਲ ਨੇ, ਜਿਹੜੇ ਪਿੱਛੇ ਅਸਲ ਮੁਜਰਮ ਨੇ, ਨਰਿੰਦਰ ਮੋਦੀ ਤੱਕ ਲੈ ਕੇ ਜਾਣਾ, ਇਹ ਅਸਲ ਇਮਤਿਹਾਨ ਹੈਗਾ। ਇਹ ਕਿਸੇ ਕਾਨੂੰਨੀ ਫੋਰਮ ਦੇ ਉੱਤੇ ਨਿਊਯਾਰਕ ਦੀ ਅਦਾਲਤ ਵਿੱਚ ਜਿਹੜਾ ਇਹ Nikhil Gupta ਵਾਲਾ ਕੇਸ ਸੀ, ਇਹਦੇ ਦੇ ਪਿੱਛੇ ਜਾਏ, ਇੱਥੇ ਕੋਈ ਦੁਬਾਰਾ ਹੋਏ, ਜਾਂ ਫਿਰ Canada ਦੇ ਵਿੱਚ ਜਿਹੜਾ ਭਾਈ ਹਰਦੀਪ ਦਾ ਕਤਲ ਕੇਸ ਚੱਲਦਾ ਪਿਆ, ਉਹਦੇ ਜਿਹੜੇ ਫੁੱਟ ਸੋਲਜਰ ਨੇ ਉਹਨਾਂ ਨੂੰ ਉਹ ਕਨਫੈਸ ਕਰਨ ਇਸ ਗੱਲ ਨੂੰ ਕਿ ਸਾਨੂੰ ਕਿਹਨੇ ਭੇਜਿਆ ਸੀ। ਫਿਰ ਜਿਹੜਾ ਜਾ ਕੇ ਹਿੰਦੁਸਤਾਨ ਨੂੰ, ਹਿੰਦੁਸਤਾਨ ਤੇ ਜਿਹੜੇ ਬੰਦਿਆਂ ਨੂੰ ਭੇਜਦਾ, ਜਿਹੜੇ ਬੰਦਿਆਂ ਨੂੰ ਪੈਸੇ ਦਿੰਦਾ, ਉਸ ਤੋਂ ਬਾਅਦ ਜਦੋਂ ਉਹ ਫੜੇ ਜਾਂਦੇ ਤੇ ਪਿੱਛੇ ਮੁੱਕਰ ਜਾਂਦਾ। Nikhil Gupta ਵਾਰੀ ਵੀ ਇੰਝ ਹੀ ਹੋਇਆ ਕਿ ਜਿਹੜਾ ਅਸਲ ਰਾਅ ਦਾ ਬੰਦਾ ਸੀ Vikash Yadav, ਉਹ ਤੋਂ ਮੁੱਕਰ ਗਿਆ। ਤੇ ਹਿੰਦ ਅਮਰੀਕਾ ਦੇ ਨਾਲ ਜਦੋਂ ਸੰਬੰਧ ਵਾਧੂ ਸੀ ਚੰਗੇ, ਉਦੋਂ ਉਹਨਾਂ ਨੇ ਜਿਹੜਾ ਸੀ ਡਿਪਲੋਮੈਟਿਕ ਆਪਣਾ ਇਮਿਊਨਿਟੀਆਂ ਕਲੇਮ ਕਰ ਲਈਆਂ। ਸਮਿਤ ਗੋਇਲ ਜਿਹੜਾ ਰਾਅ ਦਾ ਚੀਫ ਸੀ, ਉਹਦੇ ਵਾਸਤੇ ਵੀ, ਅਜੀਤ ਡੋਵਾਲ ਵਾਸਤੇ ਵੀ ਨੋਟਿਸ ਤੇ ਉਹਨਾਂ ਨੂੰ ਵੀ ਹੋਏ, ਪਰ ਉਹਨਾਂ ਨੇ ਇਮਿਊਨਿਟੀਆਂ ਕਲੇਮ ਕਰ ਦਿੱਤੀਆਂ। ਉਹਨਾਂ ਨੇ ਸਾਡਾ ਤਅੱਲੁਕ ਹੀ ਕੋਈ ਨਹੀਂ, ਸਾਨੂੰ ਪਤਾ ਹੀ ਨਹੀਂ, ਅਸੀਂ ਜਾਣਦੇ ਹੀ ਨਹੀਂ ਇਹ ਬੰਦਾ ਕੌਣ ਹੈ, ਜੇ ਤੁਸੀਂ ਫੜ ਕੇ ਇਹਨੂੰ ਮਾਰ ਦਿਓ, ਸਜ਼ਾ ਦੇ ਦਿਓ।
ਤੇ ਉਹ ਸਜ਼ਾ ਤੇ ਹੋ ਗਈ। ਹੁਣ ਅੱਗੇ ਜਿਹੜਾ ਫੁੱਟ ਸੋਲਜਰ ਤੇ ਫੜਿਆ ਗਿਆ, ਉਹਨੂੰ ਸਜ਼ਾ ਵੀ ਹੋ ਗਈ, ਉਹਨੇ ਮੰਨ ਵੀ ਲਿਆ ਕਿ ਹਾਂ ਮੈਂ, ਪਰ ਹੁਣ ਗੱਲ ਤੇ ਇਹ ਕਿ ਕੱਲੇ Nikhil Gupta ਨੇ ਕੀਤਾ ਸੀ, ਉਹਨੂੰ ਕੀ ਉਹਨੂੰ ਕੀ ਫਾਇਦਾ ਸੀ? Nikhil Gupta ਜਿਹੜਾ ਇੱਕ ਬੰਦਾ ਇੰਡੀਅਨ ਹੈ, ਉਹਨੂੰ ਕੀ ਫਾਇਦਾ ਚੜ ਕੇ ਜਨਾਬ ਜਾ ਕੇ ਉੱਥੇ ਕਿਸੇ ਬੰਦੇ ਨੂੰ ਮਰਵਾਉਂਦਾ ਫਿਰੇ, ਕਿਸੇ ਬੰਦੇ ਦੀ ਸੁਪਾਰੀ ਲੈਂਦਾ ਫਿਰੇ, ਕਿਸੇ ਨੂੰ ਪੈਸੇ ਦਿੰਦਾ ਫਿਰੇ, ਉਹਦਾ ਸਿਰ ਫਿਰਿਆ ਹੋਇਆ। ਅਸਲ ਗੱਲ ਤੇ ਇਹ ਵੀ ਕਿ ਉਹਨੂੰ ਭੇਜਣ ਵਾਲੇ ਕੌਣ ਸੀ? ਹੁਣ ਇਹਦਾ ਕਿੱਦਾਂ ਸਾਬਤ ਹੋਊ? ਹੁਣ ਜਿਹੜੇ Gurpatwant Singh Pannun ਹੈਗਾ, ਇਹਦਾ ਵੀ ਇਮਤਿਹਾਨ ਹੈ, ਇਹ ਵੀ ਆਪਣਾ ਦੱਸੇ ਰਾਬਤਾ ਕਿੱਥੇ ਕਰੇ ਕਿ ਅਦਾਲਤ ਵਿੱਚ ਇੱਕ ਹੋਰ ਪਟੀਸ਼ਨ ਪਾਏ ਇੱਕ ਅਦਾਲਤ ਵਿੱਚ, ਨਿਊਯਾਰਕ ਦੀ ਅਦਾਲਤ ਵਿੱਚ, ਇਹਦੇ ਤੇ ਕੀ ਇਸੇ ਇਸੇ ਫੈਸਲੇ ਤੋਂ ਬਾਅਦ ਇੱਕ ਬਣਦੀ ਹੈ ਕਿ ਤਾਂ ਕਿ ਅਦਾਲਤ ਵਿੱਚੋਂ ਫੈਸਲਾ ਹੋਏ ਕਿ ਜਿਹੜੇ ਅਸਲ ਬੰਦੇ ਨੇ ਉਹਨਾਂ ਨੂੰ ਫੜ ਕੇ ਲਿਆਓ, ਜਿਹੜਾ ਸਾਹਮਣੇ ਬੰਦਾ ਬੈਠਾ ਹੈ ਉਹਨੂੰ ਫੜ ਕੇ ਤੇ ਸਜ਼ਾ ਦੇ ਦਿੱਤੀ। ਅਮਰੀਕੀ ਦੀਆਂ ਅਦਾਲਤ ਨੂੰ ਵੀ ਚਾਹੀਦਾ, ਐਫ ਬੀ ਆਈ ਨੂੰ ਵੀ ਚਾਹੀਦਾ ਕਿ ਉਹ ਸਿਰੇ ਤੱਕ ਪਹੁੰਚੇ, ਜੜ ਤੱਕ ਪਹੁੰਚੇ। Vikash Yadav ਨੂੰ ਉਹਨਾਂ ਨੇ ਖੁਦ ਇਸ਼ਤਿਹਾਰੀ ਕੀਤਾ, ਖੁਦ ਵਾਂਟਡ ਲਿਸਟ 'ਚ ਪਾਇਆ, ਉਹਦੀ ਐਕਸਟ੍ਰੈਡੀਸ਼ਨ ਲਵੇ, ਹਿੰਦੁਸਤਾਨ 'ਚੋਂ ਉਹਨੂੰ ਚੁੱਕ ਕੇ ਲਿਆਵੇ, ਫੜ ਕੇ ਲਿਆਵੇ ਉਹਨੂੰ। ਜਿਹੜਾ ਐਫ ਬੀ ਆਈ ਨੇ ਪੂਰਾ ਆਪਣਾ ਜਿਹੜਾ ਇਹ ਜਿਹੜਾ ਦਿੱਤਾ, ਜਿਹੜਾ ਟਵੀਟ ਕੀਤਾ ਉਹਨਾਂ ਨੇ ਕਿ ਜੀ ਕਿ ਪਾਕਿਸਤਾਨ ਹਿੰਦੁਸਤਾਨ ਅਮਰੀਕੀ ਸ਼ਹਿਰੀ ਜਿੱਤ ਨੂੰ ਨੁਕਸਾਨ ਪਹੁੰਚਾਉਣ ਵਾਲਾ ਜਿਹੜੀ ਮਰਜ਼ੀ ਨੈਸ਼ਨੈਲਿਟੀ ਦਾ ਹੋਵੇ, ਜਿੱਥੇ ਮਰਜ਼ੀ ਮੁਲਕ 'ਚ ਰਹਿੰਦਾ ਹੋਵੇ, ਕੋਈ ਮੁਲਕ, ਨੋ ਮੈਟਰ ਵਾਟ, ਅਸੀਂ ਉਹਨੂੰ ਇਨਸਾਫ ਦੇ ਕਟਹਿਰੇ 'ਚ ਲੈ ਕੇ ਆਵਾਂਗੇ। ਇਹ ਬੰਦਾ Nikhil Gupta ਤੇ ਤੁਹਾਨੂੰ ਫੜਿਆ ਸੀ, ਤੁਸੀਂ ਉਹਨੂੰ ਇਨਸਾਫ ਦੇ ਕਟਹਿਰੇ 'ਤੇ ਖੜਾ ਕਰ ਦਿੱਤਾ। ਅਸਲ ਗੱਲ ਤਾਂ ਇਹ ਹੈਗੀ ਨਾ ਕਿ ਚੁੱਕ ਕੇ ਲਿਆਓ Vikash Yadav ਨੂੰ ਉੱਥੇ ਇੰਡੀਆ 'ਚੋਂ, ਉਹ ਵੀ ਤਾਂ ਕਿਤੇ ਹੈਗਾ ਹੀ ਆ, ਹੈਂ ਰਾਅ ਨਹੀਂ ਮੰਨਦੀ ਨਾ ਮੰਨੇ, ਲੇਕਿਨ ਤੁਸੀਂ ਉਹਨੂੰ ਫੜ ਕੇ ਤੇ ਲਿਆਓ। ਹੁਣ ਮੌਕਾ ਹੈਗਾ ਕਿ ਦਬਾਅ ਪਾਇਆ ਜਾਵੇ, ਕਾਨੂੰਨੀ ਲੜਾਈ ਲੜੀ ਜਾਵੇ ਅਮਰੀਕੀ ਅਦਾਲਤ ਦੇ ਵਿੱਚ ਕਿ Vikash Yadav ਨੂੰ ਫੜ ਕੇ ਜਿਹੜਾ ਸੀ ਉਹ ਵੀ ਉੱਥੇ ਲਿਆ ਕੇ ਆਇਆ ਜਾਵੇ, ਉਹਨੂੰ ਵੀ ਉਸੇ ਅਦਾਲਤ 'ਚ ਪ੍ਰੋਸੀਕਿਊਟ ਕੀਤਾ ਜਾਵੇ, ਉਹ ਵੀ ਕਨਫੈਸ਼ਨ ਕਰਵਾਇਆ ਜਾਏ ਉਹਨੂੰ ਕਿ ਉਹ ਉਹਨੂੰ ਕਿਹਨੇ ਕਿਹਾ ਸੀ। ਨਿਖਿਲ ਗੁਪਤੇ ਦਾ ਕਨੈਕਸ਼ਨ Vikash Yadav ਨਾਲ ਤੇ ਸਾਬਤ ਹੈ ਨਾ। ਨਿਖਿਲ ਗੁਪਤੇ ਦਾ ਜਿਹੜਾ ਤਅੱਲਕ ਹੈਗਾ Vikash Yadav ਦੇ ਨਾਲ ਤੇ ਐਸਟੈਬਲਿਸ਼ਡ ਹੈ ਨਾ, ਐਫ ਬੀ ਆਈ ਨੂੰ ਪਤਾ, ਐਫ ਬੀ ਆਈ ਨੇ ਖੁਦ ਇਸ ਵਾਂਟਡ ਲਿਸਟ 'ਚ ਪਾਇਆ ਨਿਖਿਲ ਆਪਣੇ Vikash Yadav ਨੂੰ। ਤੇ Vikash Yadav ਨੂੰ ਫੜ ਕੇ ਅਗਰ ਲਿਆ ਜਾਏ ਨਿਊਯਾਰਕ, Vikash Yadav ਨੂੰ ਅਗਰ ਹਿੰਦੁਸਤਾਨ ਚੋਂ ਚੁੱਕ ਕੇ, ਭਾਵੇਂ ਐਕਸਟ੍ਰੈਡੀਸ਼ਨ ਹੋਵੇ, ਭਾਵੇਂ ਜਿਸ ਤਰ੍ਹਾਂ ਜੋ ਜੋ ਅਮਰੀਕਾ ਕਰਦਾ, ਅਗਰ ਉਹ ਮਡੂਰੋ ਨੂੰ ਲਿਆ ਸਕਦਾ ਉੱਥੋਂ ਚੁੱਕ ਕੇ, ਇੱਕ ਮੁਲਕ ਦੇ ਸਦਰ ਨੂੰ ਲਿਆ ਸਕਦਾ, ਤੇ ਇਹ ਜਿਹੜਾ ਇੱਕ ਮਾੜਾ ਜਿਹਾ ਵਿਅਕਤੀ, ਇੱਕ ਰਾਅ ਦਾ ਜਿਹੜਾ ਇੱਕ ਇੱਕ ਏਜੰਟ ਹੈਗਾ, ਇੱਕ ਰਾਅ ਦਾ ਮੁਲਾਜ਼ਮ ਹੈਗਾ, ਉਹਨੂੰ ਨਹੀਂ ਫੜ ਕੇ ਲਿਆ ਸਕਦੇ? ਲਿਆ ਸਕਦੇ ਆ। ਅਗਰ ਉਹਨੂੰ ਫੜ ਕੇ ਨਹੀਂ ਲਿਆਉਂਦੇ ਤੇ ਫਿਰ ਤੁਸੀਂ ਸਮਝੋ ਕਿ ਇਹ ਸਾਰਾ ਕੁਝ ਮਿਲੀ ਭਗਤ ਹੈ ਕਿ ਜਿਹੜਾ ਬੰਦਾ ਫੜਿਆ ਫਸ ਗਿਆ, ਉਹਨੂੰ ਉਹਨੂੰ ਸਜ਼ਾ ਦੇ ਦਿਓ, ਪਿਛਲਾ ਜਿਹੜਾ ਆਪਣਾ ਚੋਰ ਦੀ ਮਾਂ ਜਿਹੜੀ ਉਹ ਪਿੱਛੇ ਬੱਚੇ ਪੈਦਾ ਕਰਦੀ ਰਵੇ, ਚੋਰ ਦੀ ਮਾਂ ਬੱਚੇ ਪੈਦਾ ਕਰਦੀ ਰਵੇ, ਉਹਨੂੰ ਤੁਸੀਂ ਕੁਛ ਛੇੜੋ ਨਾ। ਹੁਣ ਮੌਕਾ ਹੈ, ਹੁਣ Sikh ਸੰਗਤਾਂ ਨੂੰ ਵੀ ਚਾਹੀਦਾ ਕਿ ਇਹਦੇ ਤੇ ਇਹਦੇ ਤੇ ਇਹ ਸਿਰਫ ਇੱਕ ਹੀ ਡਿਮਾਂਡ ਰੱਖਣ ਕਿ Vikash Yadav ਨੂੰ ਵੀ ਲੈ ਕੇ ਆਇਆ ਜਾਏ। ਅਸੀਂ ਵੀ ਡਿਮਾਂਡ ਕਰਦੇ ਹਾਂ ਕਿ Vikash Yadav ਨੂੰ ਵੀ ਲੈ ਕੇ ਆਇਆ ਜਾਏ, Vikash Yadav ਨੂੰ ਵੀ ਇਸੇ ਕਟਹਿਰੇ 'ਚ ਖੜਾ ਕੀਤਾ ਜਾਵੇ। Vikash Yadav ਦੱਸੇਗਾ ਫਿਰ ਕਿ ਮੈਨੂੰ ਸੁਮਿਤ ਗੋਇਲ ਨੇ ਕੀ ਟਾਸਕ ਦਿੱਤਾ ਸੀ, ਮੈਨੂੰ ਅਜੀਤ ਡੋਵਾਲ ਨੇ ਕੀ ਟਾਸਕ ਦਿੱਤਾ ਸੀ, ਨਰਿੰਦਰ ਮੋਦੀ ਨੇ, ਇਹ ਫੈਸਲੇ ਕਿੱਥੇ ਹੋਏ।
Gurpatwant Singh Pannun ਨੂੰ ਮਾਰਨ ਦਾ ਫੈਸਲਾ, ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕਰਨ ਦਾ ਫੈਸਲਾ ਤੇ ਬਾਕੀ ਜਿਹੜੇ ਟਾਰਗੇਟ ਸਨ, ਉਹ ਕਿੱਥੇ ਹੋਏ ਫੈਸਲੇ? ਕਿਹਨੇ ਫੈਸਲੇ ਕੀਤੇ? ਅਸਲ ਕਹਾਣੀ ਉਹ ਹੈਗੀ ਆ। ਉਹ ਕਹਾਣੀ ਜਿਹੜੀ ਏ ਜਿੰਨਾ ਚਿਰ ਨਹੀਂ ਹੁੰਦੀ ਪੂਰੀ, ਓਨਾ ਚਿਰ ਇਹ ਕਹਾਣੀ ਮੁੱਕੇਗੀ ਨਹੀਂ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਮੁੱਕੇਗਾ ਨਹੀਂ। ਤੇ ਅਮਰੀਕਾ ਨੂੰ ਵੀ ਸੋਚਣਾ ਚਾਹੀਦਾ ਤੇ Canada ਨੂੰ ਵੀ ਸੋਚਣਾ ਚਾਹੀਦਾ। ਇਹ ਤੇ ਗੱਲਾਂ ਹੋ ਗਈਆਂ। ਇਹ ਹੁਣ ਆਉਂਦੇ ਆ ਇਸ ਤੋਂ ਬਾਅਦ ਜਿਹੜਾ ਬਾਈ ਮਾਰਚ ਦਾ ਸਿਐਟਲ ਦਾ ਰੈਫਰੈਂਡਮ ਹੈ, ਉਹਦਾ ਪ੍ਰਚਾਰ ਜਿਹੜਾ ਬਹੁਤ ਤੇਜ਼ ਹੋ ਗਿਆ। ਇਹ ਤੁਸੀਂ ਦੇਖਦੇ ਪਏ ਹੋ ਕਿਸ ਤਰ੍ਹਾਂ ਸਿੰਘ ਜਿਹੜੇ ਨੇ ਆਪਣਾ ਉਹਦੇ ਪੰਫਲੇਟ ਵੰਡ ਰਹੇ ਨੇ ਗੱਡੀਆਂ ਦੇ ਵਿੱਚ। ਪ੍ਰਚਾਰ ਜਿਹੜਾ ਸੀ ਉਹ ਤੇਜ਼ ਹੋ ਗਿਆ। ਪ੍ਰਚਾਰਕ ਜਿਹੜਾ ਉਹਦੇ ਹਵਾਲੇ ਦੇ ਨਾਲ ਇੱਕ ਤੇ ਇੱਕ ਤੇ ਜਿਹੜਾ ਹੁਣ ਸੁਨੇਹੇ ਲੈ ਲਓ, ਅਠਾਰਾਂ ਫਰਵਰੀ ਨੂੰ ਹਿੰਦੁਸਤਾਨ ਦੇ ਜਿਹੜਾ ਆਪਣਾ ਮਹੀਨਾਵਾਰ ਇਹਤਜਾਜ ਹੈ ਉਹ ਹੋਣਾ, ਮਹੀਨਾਵਾਰ ਜਿਹੜਾ ਆਪਣਾ ਉਹ ਵਿਰੋਧ ਕੀਤਾ ਜਾਣਾ, ਭਾਈ ਹਰਦੀਪ ਸਿੰਘ ਨਿੱਜਰ ਦੀ ਟੀਮ ਨੇ ਕਰਨਾ ਵਨਕੂਵਰ ਦੇ ਵਿੱਚ। ਉਹਦਾ ਵੀ ਸੱਦਾ ਅਠਾਰਾਂ ਫਰਵਰੀ ਨੂੰ, ਸਿੰਘਾਂ ਨੇ ਜਾਣਾ ਉੱਥੇ, ਤੁਸੀਂ ਟਾਈਮ ਕੱਢਣਾ ਆਪਣਾ। ਇਹ ਮਹੀਨਾਵਾਰ ਪ੍ਰੋਟੈਸਟ ਹੁੰਦਾ ਉੱਥੇ ਭਾਈ ਸ਼ਹੀਦ ਹਰਦੀਪ ਸਿੰਘ ਨਿੱਜਰ ਦੇ ਸ਼ਹਾਦਤ ਨੂੰ ਦੱਸਣ ਦਾ ਕਿ ਉਹਦੇ ਕਾਤਲ ਕੌਣ ਨੇ। ਅਠਾਰਾਂ ਫਰਵਰੀ ਦਾ ਇਹ ਹੋ ਗਿਆ। ਉਸ ਤੋਂ ਬਾਅਦ ਉਸ ਤੋਂ ਬਾਅਦ ਅਠਾਈ ਫਰਵਰੀ ਨੂੰ ਇੱਕ ਵੱਡੀ ਕਾਰ ਰੈਲੀ ਕੱਢੀ ਜਾਣੀ, ਬਲਕਿ ਉਸ ਤੋਂ ਵੀ ਪਹਿਲੇ, ਅਠਾਰਾਂ ਤੋਂ ਪਹਿਲ ਅਠਾਰਾਂ ਤੋਂ ਬਾਅਦ ਉੱਨੀ ਤਰੀਕ ਉੱਨੀ ਤਰੀਕ ਨੂੰ ਡੋਨਲਡ ਟਰੰਪ ਵਾਸ਼ਿੰਗਟਨ ਦੇ ਵਿੱਚ ਗਜ਼ਾ ਅਮਨ ਬੋਰਡ ਦਾ ਪਹਿਲਾ ਇਜਲਾਸ ਕਰ ਰਿਹਾ। ਉਹਦੇ ਵਿੱਚ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਵੀ ਸ਼ਰੀਕ ਹੋਣਗੇ। ਉਹ ਵੀ ਇੱਥੋਂ ਟੁਰ ਪਏ ਨੇ ਤੇ ਉਹ ਵਿਆਨਾ ਦੇ ਵਿੱਚ ਨੇ, ਆਸਟਰੀਆ ਦੇ ਵਿੱਚ। ਉਸ ਤੋਂ ਬਾਅਦ ਫਿਰ ਉਹ ਉੱਥੇ ਜਾਣਗੇ। ਤੇ ਉੱਨੀ ਤਰੀਕ ਨੂੰ ਵੀ ਜਿਹੜਾ ਇਹ ਸਿੱਖਾਂ ਨੇ ਸਿੰਘਾਂ ਨੇ ਬਾਹਰ ਵਾਸ਼ਿੰਗਟਨ ਦੇ ਵਿੱਚ ਜਿਹੜਾ ਆਪਣਾ ਉਹ ਪੇਸ਼ਕਸ਼ ਦੁਹਰਾਣੀ ਹੈ, ਪੇਸ਼ਕਸ਼ ਦੱਸਣੀ ਹੈ ਕਿ ਇਹ ਸਾਡੇ ਕੋਲੋਂ ਜਿਹੜੇ ਇੱਕ ਅਰਬ ਡਾਲਰ ਲੈ ਕੇ ਸਾਨੂੰ ਇਸ ਬੋਰਡ ਦਾ ਮੈਂਬਰ ਬਣਾਇਆ ਜਾਏ। ਉੱਨੀ ਤਰੀਕ ਨੂੰ ਵਾਸ਼ਿੰਗਟਨ ਦੇ ਵਿੱਚ ਇਹ ਵੀ ਬਾਹਰ ਸਿੰਘਾਂ ਨੇ ਜਾਣਾ ਤੇ ਆਪਣੀ ਯਾਦਾਸ਼ਤ ਜਿਹੜੀ ਏ ਲਿਖਤ ਰੂਪ ਦੇ ਵਿੱਚ ਡੋਨਲਡ ਟਰੰਪ ਨੂੰ ਪੇਸ਼ ਕੀਤੀ ਜਾਣੀ। ਉੱਨੀ ਤਰੀਕ ਨੂੰ ਇਹ ਹੋ ਗਿਆ। ਉਸ ਤੋਂ ਬਾਅਦ ਅਠਾਈ ਫਰਵਰੀ ਨੂੰ ਇੱਕ ਵੱਡੀ ਕਾਰ ਰੈਲੀ, ਉਹਦਾ ਸੁਨੇਹਾ ਲੈ ਲਓ।
ਵਾਹਿਗੁਰੂ ਜੀ ਕੀ ਫਤਿਹ। ਅੱਜ Sikh for Justice the team Gurdwara Guru Tegh Bahadur cantt ਵਿਖੇ ਮੁੱਖ ਸੇਵਾਦਾਰਾਂ ਨਾਲ ਰਲ ਕੇ ਇਹ ਸਲਾਹ ਮਸ਼ਵਰਾ ਕੀਤਾ ਕਿ ਆਉਣ ਵਾਲੇ ਰੈਫਰੈਂਡਮ ਨੂੰ ਕਿੱਦਾਂ ਕਾਮਯਾਬ ਕਰਨਾ। ਸੋ ਸਮੂਹ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਰੈਫਰੈਂਡਮ ਦੀਆਂ ਵੋਟਾਂ ਜਿਹੜੀਆਂ ਸਿਆਟਲ ਵਿਖੇ ਮਾਰਚ ਬਾਈ ਨੂੰ ਪੈਣ ਜਾ ਰਹੀਆਂ ਨੇ, ਹਰ ਇੱਕ ਮਾਈ ਭਾਈ, ਨੌਜਵਾਨ, ਸਾਡੀਆਂ ਭੈਣਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਓ ਰਲ ਮਿਲ ਕੇ ਇਹਨਾਂ ਵੋਟਾਂ ਦੇ ਵਿੱਚ ਆਪਣਾ ਹਿੱਸਾ ਪਾਈਏ। ਆਓ ਰਲ ਮਿਲ ਕੇ ਇਹਨਾਂ ਵੋਟਾਂ ਵਿੱਚ ਵਲੰਟੀਅਰ ਕਰੀਏ। ਜਿਹੜੇ ਵੀਰਾਂ ਨੇ ਵੋਟਾਂ ਪਾ ਵੀ ਲਈਆਂ ਨੇ, ਉਹਨਾਂ ਨੂੰ ਵੀ ਬੇਨਤੀ ਆ, ਦੂਰ ਦੁਰਾਡੇ ਵੀਰਾਂ ਨੂੰ, ਕਿ ਆਓ ਰਲ ਮਿਲ ਕੇ ਪਹੁੰਚੀਏ, ਆਪਣੇ ਆਜ਼ਾਦੀ ਵੱਲ ਨੂੰ ਕਦਮ ਨਾਲ ਕਦਮ ਮਿਲਾ ਕੇ ਚੱਲੀਏ।
ਜੋ ਗਲੋਬਲੀ ਹੋ ਰਿਹਾ, ਜੇ ਅੱਜ Nikhil Gupta ਟੰਗਿਆ ਗਿਆ, ਆਓ ਅਸੀਂ ਆਪਣੀਆਂ ਕੋਸ਼ਿਸ਼ਾਂ ਕਰੀਏ। ਉਹ ਦਿਨ ਦੂਰ ਨਹੀਂ ਜਿਹੜੇ ਹਿੰਦੁਸਤਾਨ ਦੇ ਵਿੱਚ ਹਿੰਦੂ ਹੁਕਮਰਾਨ ਬੈਠੇ ਨੇ, ਉਹਨਾਂ ਨੂੰ ਘੜੀਸ ਘੜੀਸ ਕੇ ਲਿਆ ਕੇ ਨਿਆਂ ਦਿੱਤਾ ਜਾਵੇਗਾ ਤੇ ਤੁਹਾਨੂੰ ਤੁਹਾਡੀ ਆਜ਼ਾਦੀ ਮਿਲੇਗੀ। ਇਹਦੇ ਨਾਲ ਹੀ ਇੱਕ ਹੋਰ ਬੇਨਤੀ ਕਰ ਦਈਏ, ਖਾਸ ਕਰਕੇ ਲੋਕਲ ਸੰਗਤਾਂ ਲਈ, ਕਿ ਅਠਾਈ ਫਰਵਰੀ ਜਿਹੜੀ ਆਉਣ ਵਾਲੀ, ਸਿਰਫ ਦੋ ਵੀਕ ਰਹਿੰਦੇ ਨੇ, ਅਠਾਈ ਫਰਵਰੀ ਨੂੰ ਇੱਕ ਖਾਲਿਸਤਾਨ ਕਾਰ ਰੈਲੀ ਜਿਹੜੀ ਕੱਢੀ ਜਾਊਗੀ। ਉਹ ਕਾਰ ਰੈਲੀ ਰੈਂਟਨ ਦੇ ਗੁਰੂ ਘਰ ਤੋਂ, ਸਿੰਘ ਸਭਾ ਗੁਰੂ ਘਰ ਤੋਂ ਸ਼ੁਰੂ ਹੋਵੇਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਅਠਾਈ ਫਰਵਰੀ ਨੂੰ ਕਾਰ ਰੈਲੀ ਤੇ ਬਾਈ ਮਾਰਚ ਨੂੰ ਖਾਲਿਸਤਾਨ ਦੀਆਂ ਵੋਟਾਂ ਪਾ ਕੇ ਅਸੀਂ ਉਸ Punjab ਨੂੰ ਹਿੰਦੂ ਹੁਕਮਰਾਨਾਂ ਤੋਂ ਆਜ਼ਾਦ ਕਰਾਉਣਾ। ਆਓ ਰਲ ਮਿਲ ਕੇ ਇਸ ਮਾਈਲਸਟੋਨ ਦੇ ਵਿੱਚ, ਇਸ ਮੀਲ ਪੱਥਰ ਦੇ ਵਿੱਚ ਹਿੱਸਾ ਬਣੀਏ। ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।
ਅਠਾਈ ਫਰਵਰੀ ਤੋਂ ਬਾਅਦ ਜਿਹੜਾ ਬਾਈ ਮਾਰਚ ਦਾ ਸਿਆਟਲ ਦਾ ਰੈਫਰੈਂਡਮ ਹੈਗਾ, ਉਹਦਾ ਵੀ ਪ੍ਰਚਾਰ ਜਿਹੜਾ ਸਮੁੱਚੇ ਰੂਪ 'ਚ ਜਾਰੀ ਏ। ਆ ਤੁਸੀਂ ਸੁਣੋ ਸਿੰਘ ਸੰਗਤਾਂ ਕੀ ਫੈਸਲੇ, ਕੀ ਕੀ ਸੁਨੇਹੇ ਦੇ ਰਹੀਆਂ ਤੁਹਾਨੂੰ ਸਾਰਿਆਂ ਨੇ, ਤੁਸੀਂ ਪਹੁੰਚਣਾ ਸਿਆਟਲ ਦੇ ਵਿੱਚ।
Khalsa ਜੀ, ਸਭ ਤੋਂ ਪਹਿਲਾਂ ਮੈਂ ਮਾਫੀ ਮੰਗਦਾ, ਦਾਸ ਕੋਈ ਬੁਲਾਰਾ ਨਹੀਂ, ਪਰ ਜਦੋਂ ਬੰਦਾ ਕਿਸੇ ਬਿਮਾਰੀ ਦੀ ਹਾਲਤ 'ਚ ਹੋਵੇ ਤੇ ਡਾਕਟਰ ਨੂੰ ਆਪਣੀ ਤਕਲੀਫ ਦੱਸਣ ਵਾਸਤੇ ਸ਼ਾਇਦ ਬੁਲਾਰੇ ਦੀ ਲੋੜ ਵੀ ਨਹੀਂ ਪੈਂਦੀ, ਕਿਉਂਕਿ ਉਹਨੇ ਜੋ ਉਹਦੇ ਅੰਦਰ ਹੁੰਦਾ ਉਹੀ ਦੱਸਣਾ ਹੁੰਦਾ। ਜਿਹੜੀ ਇਸ ਵੇਲੇ ਸਾਨੂੰ ਬਿਮਾਰੀ ਆ, ਉਹ ਹੈਗੀ ਗੁਲਾਮੀ ਦੀ। ਅਸੀਂ ਗੁਲਾਮੀ ਦਾ ਜੂਲਾ ਕਿੱਦਾਂ ਗਲੋਂ ਲਾਹੁਣਾ, ਗੁਰੂ ਸਾਹਿਬ, ਸੰਗਤ, ਇਹ ਸਾਡੇ ਡਾਕਟਰ ਆ, ਸਾਨੂੰ ਸਾਡੀ ਇਹਨਾਂ ਦੇ ਮੂਹਰੇ ਅਰਜ਼ ਆ। ਬਾਕੀ ਇਹ ਜਿਹੜੇ ਇਹ ਜਿਹੜਾ ਲਫ਼ਜ਼ ਆ, ਇਹ ਸਾਡੀ ਰੂਹ ਦੇ ਵਿੱਚ ਇੱਦਾਂ ਵਸ ਗਿਆ, ਕਿਸੇ ਜਾਨਵਰ ਦੇ ਮੂੰਹ ਦੇ ਵਿੱਚੋਂ ਵੀ ਇਹ ਨਿਕਲ ਜਾਵੇ ਤੇ ਅਸੀਂ ਆਪ ਮੁਹਾਰੇ ਉਹਦੇ ਮਗਰ ਤੁਰ ਪਵਾਂਗੇ, ਕਿਉਂਕਿ ਖਾਲਿਸਤਾਨ ਜਿਹੜਾ ਆ ਉਹ ਸਾਡੀਆਂ ਰੂਹਾਂ ਦੇ ਵਿੱਚ ਘਰ ਕਰ ਚੁੱਕਾ। ਜਿਹੜੀ ਗੁਲਾਮੀ ਆ, ਇਹਨੂੰ ਕਿੱਦਾਂ ਗਲੋਂ ਲਾਹੁਣਾ, ਇਹ ਸਾਡੀ ਰੂਹਾਂ ਦੇ ਵਿੱਚ ਘਰ ਕਰ ਚੁੱਕੀ ਆ, ਕਿਉਂਕਿ ਕਿੰਨੇ ਸਮੇਂ ਤੋਂ ਅਸੀਂ ਬਹੁਤ ਸਾਡੇ ਵੀਰਾਂ ਨੇ ਸ਼ਹੀਦੀਆਂ ਦਿੱਤੀਆਂ, ਘਰ-ਬਾਰ ਬੜੇ ਖਰਾਬ ਹੋਏ ਆ। ਚਲੋ ਕੋਈ ਨਹੀਂ, ਮਹਾਰਾਜ ਕਿਰਪਾ ਕਰੂਗਾ, ਘਰ-ਬਾਰ ਤਾਂ ਕੌਮਾਂ ਦੇ ਬਣ ਹੀ ਜਾਂਦੇ ਆ। ਦਾਸ ਦੀ ਇਹੀ ਬੇਨਤੀ ਆ, ਬਾਈ ਮਾਰਚ ਨੂੰ ਸਿਆਟਲ ਵਿਖੇ Sikhs for Justice ਵੱਲੋਂ ਜੋ ਰੈਫਰੈਂਡਮ ਵਾਸਤੇ ਵੋਟਾਂ ਦੀ ਅਪੀਲ ਕੀਤੀ ਆ, ਸਮੂਹ ਸੰਗਤ ਤਕੜੇ ਹੋ ਕੇ ਪਹੁੰਚੋ, ਇਹ ਆਪਣੇ ਕੋਲ ਮੌਕਾ ਆ। ਸੰਘਰਸ਼ ਜਦੋਂ ਹਥਿਆਰਬੰਦ ਚੱਲਦਾ ਸੀ, ਬੰਦੇ ਕਹਿੰਦੇ ਸੀ ਹਥਿਆਰਬੰਦ ਸੰਘਰਸ਼ ਆ, ਅਸੀਂ ਕਿੱਦਾਂ ਸਾਥ ਦਈਏ। ਹੁਣ ਤੱਕ ਹਥਿਆਰਬੰਦ ਸੰਘਰਸ਼ ਵੀ ਨਹੀਂ, ਹੁਣ ਤਾਂ ਆਪਣੀਆਂ ਜ਼ਮੀਰਾਂ ਦੀ ਆਵਾਜ਼ ਸੁਣ ਕੇ ਬਾਈ ਮਾਰਚ ਨੂੰ ਇੱਥੇ ਪਹੁੰਚੋ। ਮਦਦ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਮੈਂ ਤਾਂ ਮੇਰੇ ਪਰਿਵਾਰ ਦੀ, ਇੱਕ ਜਿਹੜਾ ਮੈਂ ਤਾਂ ਮੇਰੇ ਜਿੰਨੇ ਜਾਣਨ ਵਾਲੇ। ਆਪਾਂ ਮਦਦ ਇਸ ਤਰ੍ਹਾਂ ਕਰਨੀ ਆ ਵੀ ਜਿੰਨੇ ਆਪਣੇ ਜਾਣਨ ਵਾਲੇ ਉਹਨਾਂ ਨੂੰ ਪ੍ਰੇਰ ਕੇ ਇੱਥੇ ਲੈ ਕੇ ਆਉਣਾ।
ਬਾਈ ਮਾਰਚ ਨੂੰ ਪਹੁੰਚ ਕੇ ਦੁਸ਼ਟਾਂ ਨੂੰ ਦੱਸ ਦਈਏ ਵੀ ਕੌਮ ਦੀ ਰੂਹ ਦੇ ਵਿੱਚ ਕੀ ਆ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ ਬੇਨਤੀ ਕਰਦੇ ਆ, ਕੱਲੇ ਵਾਸ਼ਿੰਗਟਨ ਵਾਲੇ ਨਹੀਂ, ਓਰੀਗਨ ਹੋ ਗਿਆ, ਆਈਡਾਹੋ, ਸਾਰੀ ਸੰਗਤ ਨੂੰ ਬੇਨਤੀ ਆ ਜੀ, ਬਾਈ ਮਾਰਚ Khalistan Referendum. ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।
ਇਹ ਇਸ ਵੇਲੇ ਸਿਆਟਲ ਦਾ ਜਿਹੜਾ ਪ੍ਰਚਾਰ ਹੈ ਉਹ ਜਾਰੀ ਹੈ, ਚੱਲ ਰਿਹਾ ਹੈ। ਵੱਡੀ ਵੱਡੀ ਗਿਣਤੀ ਦੇ ਵਿੱਚ ਸਿੰਘਾਂ ਨੇ ਉੱਥੇ ਵੋਟ ਪਹੁੰਚਣਾ। ਓਟਵਾ ਦਾ ਰਿਕਾਰਡ ਟੁੱਟਣਾ ਚਾਹੀਦਾ। ਤਰਵੰਜਾ ਹਜ਼ਾਰ ਓਟਵਾ 'ਚ ਵੋਟਾਂ ਪਈਆਂ ਸੀ ਤੇ ਹੁਣ ਅਗਲਾ ਮਰਹਲਾ ਜਿਹੜਾ ਉਹ ਸਿਆਟਲ ਦਾ ਹੈ। ਸਿਆਟਲ 'ਚ ਵੀ ਤੁਸੀਂ ਸਾਰਿਆਂ ਸਿੰਘਾਂ ਨੇ, ਸਾਰਿਆਂ ਨੇ, ਪੂਰੀਆਂ ਸੰਗਤਾਂ ਨੇ ਪਹੁੰਚਣਾ, ਯੋਗਦਾਨ ਪਾਉਣਾ ਆਪਣਾ, ਸਿਰਫ ਜਾਣਾ ਨਹੀਂ ਬਲਕਿ ਵੋਲੰਟੀਅਰ ਵੀ ਕਰਨਾ। ਜਿਹੜੇ ਜਾਣ ਜਾਣ ਵਾਲੇ ਨੇ ਉਹਨਾਂ ਵਾਸਤੇ ਗੱਡੀਆਂ ਦਾ ਬੰਦੋਬਸਤ ਵੀ ਕਰਨਾ, ਨਾਲ ਨਾਲ ਜਾਣਾ, ਤਾਂ ਕਿ ਸਿਆਟਲ ਦਾ ਜਿਹੜਾ ਰੈਫਰੈਂਡਮ ਹੈ ਉਹ ਵੀ ਕਾਮਯਾਬ ਹੋਵੇ ਤੇ ਰੈਫਰੈਂਡਮ ਜਿਹੜਾ ਉਹ ਖਾਲਿਸਤਾਨ ਦੀਆਂ ਛੱਤਾਂ ਪਾਊ ਆ। ਸਾਰੇ ਦੁਨੀਆ ਦੇ ਵਿੱਚ ਜਿਹੜਾ ਰੈਫਰੈਂਡਮ ਚੱਲਦਾ ਪਿਆ, ਉਹਦੀ ਕੰਪੇਨ ਹੋ ਰਹੀ ਹੈ। ਸਿਆਟਲ ਦੇ ਵਿੱਚ ਬਾਈ ਮਾਰਚ ਨੂੰ ਵੋਟਾਂ। ਸਾਰੇ Sikh ਸੰਗਤਾਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਰੈਫਰੈਂਡਮ ਦੇ ਵਿੱਚ ਵੀ ਹਿੱਸਾ ਲਓ ਤਾਂ ਕਿ ਖਾਲਿਸਤਾਨ ਦਾ ਜਿਹੜਾ ਮੁੱਦਾ ਹੈ ਉਹ ਮਜ਼ੀਦ ਉਜਾਗਰ ਹੋਵੇ, ਲੋਕਾਂ ਨੂੰ ਜਾਗਰੂਕ ਹੋਣ, ਜਿਹੜੀਆਂ ਸਟੇਟਾਂ ਨੇ ਉਹ ਸਾਡੇ ਨਾਲ ਰਲਣ ਤੇ Punjab ਦੇ ਵਿੱਚ, ਚੜ੍ਹਦੇ Punjab ਦੇ ਵਿੱਚ ਜਿਹੜਾ ਉਹ ਰੈਫਰੈਂਡਮ ਹੈ ਉਹ ਵੀ ਅਸੀਂ ਕਰਵਾ ਸਕੀਏ। Punjab ਦੇ ਵਿੱਚ ਰੈਫਰੈਂਡਮ ਹੋ ਗਿਆ ਤੇ ਮਸਲੇ ਦਾ ਜਿਹੜਾ ਹੱਲ ਹੈ ਉਹ ਨਿਕਲ ਜਾਣਾ, Punjab ਦੀ ਆਜ਼ਾਦੀ ਜਿਹੜੀ ਉਹ ਸਾਡੇ ਸਾਹਮਣੇ ਆਏਗੀ। ਬਹੁਤ ਬਹੁਤ ਧੰਨਵਾਦ, ਆਪਣਾ ਖਿਆਲ ਰੱਖਣਾ, ਚੜ੍ਹਦੀ ਕਲਾ।